ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਜਿਨ੍ਹਾਂ ਨੇ ਅਜੇ ਤੱਕ YouTube channel ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਰਿਕੁਐਸਟ ਹੈ ਵੀ ਤੁਸੀਂ ਚੈਨਲ ਸਬਸਕ੍ਰਾਈਬ ਕਰੋ, ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ ਜੀ। ਆਪਾਂ ਨੂੰ ਹਰ ਇੱਕ ਵੀਡੀਓ ਦੇ ਵਿੱਚ ਹਨਾ ਐ ਹੁੰਦਾ ਵੀ ਆਪਣੀ ਜਿਹੜਾ YouTube family ਆ ਆਪਣੀ ਵਧੀਆ ਤੋਂ ਵਧੀਆ ਦੇਖੇ, ਆਪਾਂ ਨੂੰ ਵਧੀਆ ਤੋਂ ਵਧੀਆ ਆਰਡਰ ਕਰੇ, ਤੇ ਇਸ ਕਰਕੇ ਆਪਾਂ ਹਰ ਰੋਜ਼ ਹਨਾ ਤੁਹਾਡੇ ਲਈ ਨਿਊ ਜਿਹੜੀ ਵੀ ਫੈਬਰਿਕ ਆਉਂਦੀ ਆ ਉਹ ਨਿਊ ਜਾਂ ਕੋਈ ਵੀ ਆਪਾਂ ਬਲੌਗ ਹੈ ਮੈਂ ਡੇਲੀ ਅਪਲੋਡ ਕਰਦੀ ਆ। ਪਲੀਜ਼ ਮੇਰੀ ਰਿਕੁਐਸਟ ਹੈ ਜੀ, ਬਸ ਤੁਸੀਂ ਆਪਣੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ ਅੱਗੇ ਤੇ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਚਲੋ ਜੀ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ। ਅੱਜ ਵਾਲੇ ਸੂਟ ਨੇ ਜਿਹੜੇ ਬਹੁਤ ਵਧੀਆ ਸੂਟ ਨੇ, ਨਾਰਮਲ ਰੇਂਜ ਦੇ ਵਿੱਚ ਰਹਿਣ ਵਾਲੇ ਸੂਟ ਨੇ। ਇਹਨਾਂ ਨੂੰ ਤੁਸੀਂ ਕਿਵੇਂ ਮਰਜ਼ੀ ਡਿਜ਼ਾਈਨਿੰਗਦਾਰ, ਬਹੁਤ ਵਧੀਆ ਮੈਂ ਪਿਕ ਲਾਉਂਗੀ ਕਿੱਦਾਂ ਸੂਟ ਰੈਡੀ ਹੋ ਜਾਂਦਾ ਇਹ, ਤੁਸੀਂ ਉਵੇਂ ਸੂਟ ਰੈਡੀ ਕਰਵਾ ਸਕਦੇ ਹੋ। ਤੇ ਚਲੋ ਜੀ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਆਪਣੇ ਕੋਲੇ ਟੇਬਲ ਵੀ ਭਰਿਆ ਪਿਆ। ਜਾਰਜੱਟ ਦਾ ਸੂਟ ਹੈ ਇਹ। ਇਹ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਜੀ, ਜੇ ਤੁਸੀਂ ਨੇ ਇਹ ਮੈਚਿੰਗ ਲੈਣਾ ਤਾਂ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ। ਇਹਦੇ ਵਿੱਚ ਨਾ ਇਸ ਤਰ੍ਹਾਂ ਸ਼ਾਈਨਿੰਗ ਵਾਲੀ ਜਾਰਜੱਟ ਸਾਟਨ ਵਾਂਗੂ ਹੁੰਦਾ ਜਿਹੜਾ ਉੱਪਰ ਬਰਸ਼ ਪੇਂਟ ਕੀ ਬਰਸ਼ ਦੀ ਡਿਜ਼ਾਈਨਿੰਗ ਹੈ, ਦੇਖੋ ਨੇੜੇ ਤੋਂ। ਜਾਰਜੱਟ ਮਿਲੂਗੀ ਜੀ ਤੁਹਾਨੂੰ ਵਧੀਆ ਵਾਲੀ। ਇਹਦੇ ਨਾਲ ਆਪਾਂ ਨੇ ਰੱਖੀ ਹੈ ਜੀ ਮੈਚਿੰਗ ਸਲਵਾਰ। ਤੁਹਾਡੀ ਚੁਆਇਸ ਹੋਊਗੀ, ਤੁਸੀਂ ਮੈਚਿੰਗ ਸਲਵਾਰ ਵੀ ਰੱਖ ਸਕਦੇ ਹੋ, ਜਾਰਜੱਟ ਦੀ ਸਲਵਾਰ ਲੱਗੂਗੀ। ਜੇ ਤੁਸੀਂ ਨੇ ਇਹ ਆਲ ਓਵਰ ਰੱਖਣਾ ਜੀ ਤਾਂ ਤੁਸੀਂ ਆਲ ਓਵਰ ਵੀ ਰੱਖ ਸਕਦੇ ਹੋ। ਇਹਦੇ ਵਿੱਚ ਡਿਜ਼ਾਈਨਿੰਗ ਦੋ ਤਿੰਨ ਨੇ, ਮੈਂ ਤੁਹਾਨੂੰ ਉਹ ਦਿਖਾ ਦਿੰਦੀ ਆ, ਜੋ ਵੀ ਤੁਹਾਨੂੰ ਸੂਟ ਪਸੰਦ ਹੋਊਗਾ ਤਾਂ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਇੱਕ ਇਹਦੇ ਵਿੱਚ ਇਸ ਤਰ੍ਹਾਂ ਦਾ ਰੈੱਡ ਮਹਿਰੂਨ ਕਲਰ ਹੈ, ਇਹ ਵੀ ਮੈਚਿੰਗ ਸਲਵਾਰ ਹੈ। ਇਹ ਵੀ ਤੁਸੀਂ ਆਲ ਓਵਰ ਲੈਣਾ ਆਲ ਓਵਰ ਵੀ ਲੈ ਸਕਦੇ ਹੋ। ਇਸ ਦੀ ਡਿਜ਼ਾਈਨਿੰਗ ਇਸ ਤਰ੍ਹਾਂ ਦੇਖੋ, ਇਹਦੇ ਨਾਲ ਵੀ ਆਪਾਂ ਨੇ ਜਾਰਜੱਟ ਦੀ ਰੱਖੀ ਹੈ ਜੀ ਸਲਵਾਰ। ਤੇ ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਜਿਹੜਾ ਬਲੈਕ ਕਲਰ ਨੀਚੇ ਦਿਖਾਇਆ ਤੁਹਾਨੂੰ ਆਪਾਂ, ਇਹਦੇ ਵਿੱਚ ਵੱਡੇ ਫਲਾਵਰ ਵਾਲਾ ਪ੍ਰਿੰਟ ਹੈ। ਦੇਖੋ ਦੇਖੋ ਇਹਦੇ ਵਿੱਚ ਇਹ ਵੱਡੇ ਫਲਾਵਰ ਵਾਲਾ ਪ੍ਰਿੰਟ ਹੈ। ਇਹਦੇ ਨਾਲ ਦੇ ਸੂਟ ਆਪਾਂ ਪਹਿਲਾਂ ਵੀ ਰੈਡੀ ਕੀਤੇ ਨੇ ਤੇ ਇਸ ਵਾਰ ਵੀ ਆਪਾਂ ਹੋਰ ਸਟਾਕ ਲੈ ਆਏ ਹਾਂ। ਦੇਖੋ ਇਹਦੇ ਵਿੱਚ ਇਹ ਛੋਟਾ ਪ੍ਰਿੰਟ ਹੈ, ਇਹਦੇ ਵਿੱਚ ਇਹ ਵੱਡਾ ਪ੍ਰਿੰਟ ਹੈ। ਇਹ ਤੁਹਾਨੂੰ ਆਲ ਓਵਰ ਵੀ ਤੁਸੀਂ ਲੈ ਸਕਦੇ ਹੋ ਜੀ, ਮੈਚਿੰਗ ਵੀ ਲੈ ਸਕਦੇ ਹੋ। ਇਹ ਸੂਟ ਹੈਗਾ ਆਪਣੇ ਕੋਲੇ ਆਲ ਓਵਰ। ਕੋਈ ਇਹਨਾਂ ਦੇ ਵਿੱਚੋਂ ਤਿੰਨਾਂ ਦੇ ਵਿੱਚੋਂ ਤੁਸੀਂ ਕਿਵੇਂ ਵੀ ਕਰਨਾ, ਮੈਚਿੰਗ ਕਰਨੀ ਹੈ ਤੁਸੀਂ ਮੈਚਿੰਗ ਵੀ ਕਰ ਸਕਦੇ ਹੋ, ਆਲ ਓਵਰ ਕਰਨਾ ਤੁਸੀਂ ਆਲ ਓਵਰ ਵੀ ਕਰ ਸਕਦੇ ਹੋ, ਤੁਹਾਡੀ ਚੁਆਇਸ ਹੈ ਜੀ। ਜੇ ਤੁਸੀਂ ਇਹਨੂੰ ਮੈਚਿੰਗ ਲਾਉਂਗੇ ਜੀ ਤਾਂ ਮੈਚਿੰਗ ਸੂਟ ਦਾ ਪ੍ਰਾਈਸ ਰਹੂਗਾ ਜੀ ਰਹੂਗਾ ਜੀ ਹਜ਼ਾਰ ਰੁਪਏ। ਜੇ ਤੁਸੀਂ ਆਲ ਓਵਰ ਸੂਟ ਲਾਉਂਗੇ ਤਾਂ ਆਲ ਓਵਰ ਸੂਟ ਦਾ ਪ੍ਰਾਈਸ ਰਹੂਗਾ ਜੀ ਬਾਰਾਂ ਸੌ। ਤੁਹਾਨੂੰ ਕਮੀਜ਼ ਦਾ ਕੱਪੜਾ ਬਹੁਤ ਵਧੀਆ ਮਿਲੂਗਾ, ਹਨਾ। ਤੁਸੀਂ ਇਹ ਇਸ ਤੋਂ ਘਟੀਆ ਰੇਟ ਵਾਲੇ ਵੀ ਘੱਟ ਰੇਟ ਦੇ ਵਿੱਚ ਪਏ ਨੇ, ਪਰ ਉਹਨਾਂ ਦਾ ਜਿਹੜੀ ਫੈਬਰਿਕ ਹੈ ਉਹ ਨਹੀਂ ਵਧੀਆ। ਮੈਂ ਚੈੱਕ ਕਰਕੇ ਦੇਖੀ ਹੈ ਜੀ, ਉਹਨਾਂ ਦਾ ਫਰਕ ਹੈ। ਇਹ ਨਾ ਤੁਸੀਂ ਕਿਹੋ ਹਨਾ ਵੀ ਤੁਸੀਂ ਐਂ ਕਹਿੰਦੇ ਹੋ। ਆ ਦੇਖੋ, ਮੇਰੇ ਕੋਲ ਇੱਕ ਉਹਦੇ ਨਾਲ ਦਾ ਕਮੀਜ਼ ਦਾ ਕੱਪੜਾ ਪਿਆ ਹੈਗਾ, ਆਪਾਂ ਲਈ ਸੀ ਪਹਿਲਾਂ। ਦੇਖੋ, ਇਹਦਾ ਫਰਕ ਹੈ ਜੀ ਇਹਦੇ ਵਿੱਚ, ਪਰ ਡਿਜ਼ਾਈਨਿੰਗ ਸੇਮ ਹੈ, ਪਰ ਇਹਦੀ ਫੈਬਰਿਕ ਦਾ ਫਰਕ ਹੈ। ਜੇ ਤੁਸੀਂ ਕਰਨਾ ਜੀ ਇਹਨਾਂ ਦੇ ਵਿੱਚੋਂ ਸੂਟ, ਤਾਂ ਤੁਸੀਂ ਆਪਣਾ ਸਕਰੀਨ ਦੇ ਉੱਪਰ ਨੰਬਰ ਚੱਲਦਾ ਜੀ। ਆਲ ਓਵਰ ਤੁਹਾਨੂੰ ਪਊਗਾ ਜੀ ਬਾਰਾਂ ਸੌ ਰੁਪਏ ਦੇ ਵਿੱਚ, ਮੈਚਿੰਗ ਸੂਟ ਪਊਗਾ ਹਜ਼ਾਰ ਰੁਪਏ ਦੇ ਵਿੱਚ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ ਜੀ। ਦੇਖੋ, ਤੁਹਾਡੇ ਤੱਕ ਜਿਹੜਾ ਮੈਂ ਪ੍ਰਾਈਜ਼ ਦੱਸਦਾ ਜੀ, ਇਸੇ ਪ੍ਰਾਈਜ਼ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਪਹੁੰਚ ਜੂਗਾ। ਜੇ ਤੁਸੀਂ ਇਹਦੀ ਸਲਵਾਰ ਤੇ ਵਰਕ ਕਰਵਾਉਣਾ ਹੈ, ਆਪਣੇ ਕੋਲ ਹੈਗੇ ਨੇ ਜੀ ਆਰਡਰ ਸਲਵਾਰ ਤੇ ਵਰਕ ਕਰਵਾਉਣ ਦੇ, ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਆਪਾਂ ਜਦੋਂ ਆਪਣੇ ਸੂਟ ਵਰਕ ਹੋ ਕੇ ਆ ਗਏ ਨਾ, ਇੱਕ ਮੈਥੋਂ ਹੁਣ ਕੱਲ ਜਾਇਆ ਹੀ ਨਹੀਂ ਜਾਂਦਾ ਲੱਤ ਕਰਕੇ, ਹਨਾ। ਕਾਫੀ ਸੂਟ ਜਿਹੜੇ ਆਪਣੇ ਵਰਕ ਲਈ ਦੇਣ ਵਾਲੇ ਪਏ ਨੇ, ਹੁਣ ਤਾਂ ਉਹ ਵਰਕ ਹੋ ਕੇ ਆ ਜਾਂਦੇ। ਦੇਖੋ ਜੀ, ਬਹੁਤ ਵਧੀਆ ਡਿਜ਼ਾਈਨ ਆ, ਲਾਈਟ weight suit ਨੇ। ਗਰਮੀ ਦੇ ਵਿੱਚ ਤੁਸੀਂ ਇਹਨਾਂ ਨੂੰ ਕਿਵੇਂ ਮਰਜ਼ੀ ਪਾ ਸਕਦੇ ਹੋ। ਵਧੀਆ, ਨਾਲੇ ਨਾਰਮਲ ਰੇਂਜ ਦੇ ਵਿੱਚ ਰਹਿਣ ਵਾਲੇ ਨੇ। ਇੱਕ ਇਹਦੇ ਵਿੱਚ ਆ ਗਿਆ ਜੀ ਇਹ ਡਿਜ਼ਾਈਨ, ਇਹ ਇਸ ਤੋਂ ਵੀ ਵਧੀਆ ਜਾਰਜਟ ਆ, ਥੋੜੀ ਜਿਹੀ ਦੀ ਜਿਹੜੀ ਫੈਬਰਿਕ ਹੈ ਇਹ ਤੋਂ ਗੁੱਡ ਕੁਆਲਿਟੀ ਦੀ ਮਿਲੂਗੀ ਤੁਹਾਨੂੰ। ਦੇਖੋ ਜੀ, ਇਹਦਾ ਡਿਜ਼ਾਈਨ ਹੈਗਾ ਜੀ ਇਸ ਤਰ੍ਹਾਂ ਦਾ। ਇਹ ਮੈਂ ਖੁਦ ਦੇ ਲਈ ਸੂਟ ਲੈ ਕੇ ਆਈ ਹਾਂ। ਜੇ ਤੁਸੀਂ ਨੇ ਲੈਣਾ ਜੀ ਤਾਂ ਤੁਸੀਂ WhatsApp ਤੇ ਮੈਸੇਜ ਕਰਕੇ ਸੂਟ ਆਪਣਾ ਹੋਲਡ ਕਰਵਾ ਸਕਦੇ ਹੋ। ਕਿਉਂ ਇਹ ਮੈਂ ਮੈਨੂੰ ਸੋਹਣਾ ਲੱਗਿਆ ਤੇ ਨਾਲੇ ਇਹਦਾ ਬਿਲਕੁਲ ਲਾਈਟ weight ਹੈ, ਗਰਮੀ ਦੇ ਵਿੱਚ ਜਮੀ ਨਹੀਂ ਪਾਏ ਹੋਏ ਦਾ ਪਤਾ ਲੱਗਦਾ, ਹੌਲਾ ਸੂਟ ਹੈ। ਇਹ ਨਹੀਂ ਹੈਗਾ ਵੀ ਆਪਾਂ ਨੂੰ ਜਾਰਜਟ ਦੇ ਵਿੱਚ ਗਰਮੀ ਆਊਗੀ। ਦੇਖੋ, ਇਹਦੇ ਨਾਲ ਤੁਸੀਂ ਜੋ ਵੀ ਕਲਰ ਇਸ ਤਰ੍ਹਾਂ ਦੀ ਸਲਵਾਰ ਮੈਚਿੰਗ ਕਰਨੀ ਹੈ ਇਹ ਵੀ ਕਰ ਸਕਦੇ ਹੋ, ਫਰੋਜੀ ਕਰਨੀ ਹੈ ਉਹ ਵੀ ਕਰ ਸਕਦੇ ਹੋ। ਜਿੰਨੇ ਵੀ ਕਲਰ ਨੇ ਇਹਦੇ ਵਿੱਚ, ਜਿਹੜੀ ਤੁਹਾਨੂੰ ਵਧੀਆ ਲੱਗਦੀ ਹੈ ਤੁਸੀਂ ਉਹ ਵੀ ਕਰ ਸਕਦੇ ਹੋ। ਵੈਸੇ ਮੈਨੂੰ ਆਲ ਓਵਰ ਸੂਟ ਜ਼ਿਆਦਾ ਵਧੀਆ ਲੱਗ ਰਿਹਾ ਹੈ, ਕਲਰ ਬਹੁਤ ਸੋਹਣਾ ਇਹਦਾ, ਨਾਲੇ ਕੋਈ ਰੇਟ ਨਹੀਂ ਜ਼ਿਆਦਾ ਹੈਗਾ ਜੀ। ਦੇਖੋ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਤੇਰਾਂ ਸੌ ਰੁਪਏ ਆਲ ਓਵਰ ਦਾ, ਮੈਚਿੰਗ ਸੂਟ ਦਾ ਪ੍ਰਾਈਸ ਰਹੂਗਾ ਇਹਦਾ ਗਿਆਰਾਂ ਸੌ ਰੁਪਏ। ਦੇਖੋ, ਜੇ ਤੁਸੀਂ ਐਦਾਂ ਦਾ ਮੇਰੀ ਆਪਣੇ ਜਾਰਜਟ ਦੇ ਵਿੱਚ ਹੋ ਗਏ ਸੂਟ ਹਨਾ, ਮੈਂ ਤੁਹਾਨੂੰ ਦੱਸ ਦਿੱਤਾ ਵੀ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਤੁਹਾਨੂੰ ਤੇਰਾਂ ਸੌ ਰੁਪਏ ਆਲ ਓਵਰ ਦਾ, ਮੈਚਿੰਗ ਸੂਟ ਦਾ ਪ੍ਰਾਈਸ ਰਹੂਗਾ ਜੀ ਗਿਆਰਾਂ ਸੌ ਰੁਪਏ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਸੂਟ ਦਾ ਆਰਡਰ ਪਲੀਜ਼ ਤੁਸੀਂ ਜਲਦੀ ਕਰੋ, ਫਿਰ ਇਹ ਕਲਰ ਖਤਮ ਹੋ ਜਾਂਦਾ। ਇਹਦੇ ਵਿੱਚ ਇੱਕੋ ਹੀ ਡਿਜ਼ਾਈਨ ਆਇਆ ਹੋਇਆ ਤੇ ਇਸ ਕਰਕੇ ਅਸੀਂ ਤੁਹਾਡੇ ਲਈ ਸੂਟ ਹੈ ਜਿਹੜਾ ਰੱਖ ਦਈਏ, ਹੋਲਡ ਰੱਖ ਦਈਏ ਹਨਾ, ਬੁੱਕ ਕਰ ਦਈਏ ਤੁਹਾਡਾ। ਪਲੀਜ਼ ਜਲਦੀ ਤੋਂ ਜਲਦੀ ਮੈਸੇਜ ਕਰ ਸਕਦੇ ਹੋ। ਦੇਖੋ ਜੀ, ਇੱਕ ਅਗਲਾ ਸੂਟ ਆ ਗਿਆ ਜੀ ਆਪਣੇ ਕੋਲੇ, ਇਹ ਵੀ ਕਾਟਨ ਦੇ ਵਿੱਚ ਹੈ, ਇਹ ਬਿਲਕੁਲ ਲਾਈਟ weight cotton ਹੈ। ਦੇਖੋ, ਜਮਾ ਮੁਲਾਇਮ ਮੁਲਾਇਮ, ਨਾ ਇਹ ਤੇ ਕੋਈ ਬੁਰਾ ਆਵੇ ਨਾ। ਜਿਵੇਂ ਹੁਣ ਆਪਣੇ ਕਾਟਨ ਹੁੰਦੀ ਹੈ ਹਨਾ ਵੀ ਚਾਕਾਂ ਤੋਂ ਪਾੜ ਜਾਂਦੀ ਹੈ, ਇਹ ਉਹ ਕਾਟਨ ਨਹੀਂ ਹੈਗੀ, ਵਧੀਆ ਵਾਲੀ ਕਾਟਨ ਦਾ ਮਿਲੂਗੀ ਤੁਹਾਨੂੰ। ਸਲਵਾਰ ਦੇ ਵਿੱਚ ਇਸ ਤਰ੍ਹਾਂ ਸੈਲਫ ਪ੍ਰਿੰਟ ਮਿਲੂਗਾ ਜਿਹੜਾ ਕਮੀਜ਼ ਦੇ ਵਿੱਚ ਬਣਿਆ ਹੋਇਆ। ਇਹਦਾ ਹੈਗਾ ਜੀ ਗ੍ਰੇ ਕਲਰ। ਇਹਦੇ ਵਿੱਚ ਕਲਰ ਕਾਫੀ ਨੇ ਜੀ। ਤੁਸੀਂ ਜੇ ਸੂਟ ਲੈਣਾ ਕੋਈ ਤਾਂ ਆਪਣੇ ਤੇ WhatsApp message ਤੇ ਮੈਸੇਜ ਕਰਕੇ ਸੂਟ ਦੀ ਪਿਕ ਹੈ ਜਿਹੜੀ ਤੁਸੀਂ ਲੈ ਸਕਦੇ ਹੋ। ਦੇਖੋ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਅੱਠ ਸੌ ਰੁਪਏ। ਨਾਰਮਲ ਸੂਟ ਆ, ਘਰ ਦੇ ਵਿੱਚ ਆਰਾਮ ਨਾਲ ਹੌਲਾ ਹੌਲਾ ਸੂਟ ਆ, ਕੋਈ ਉਹ ਨਹੀਂ ਹੈਗਾ ਕਿ ਬਿਨਾਂ ਲਾਈਨਿੰਗ ਤੋਂ ਕਿਵੇਂ ਮਰਜ਼ੀ ਆਪਾਂ ਪਾ ਸਕਦੇ ਹਾਂ। ਦੇਖੋ ਜੀ, ਇਹ ਆ ਗਏ ਜੀ ਆਪਣੇ ਨਾਰਮਲ ਸੂਟ ਹੈ ਨਾ, ਨਾਰਮਲ ਰੇਂਜ ਦੇ ਵਿੱਚ ਰਹਿਣ ਵਾਲੇ ਸੂਟ। ਅਗਲਾ ਸੂਟ ਆ ਗਿਆ ਆਪਣੇ ਕੋਲੇ ਔਰਗੈਂਜਾ ਦਾ ਕਮੀਜ਼ ਹੈ ਇਹ। ਇੱਕ ਸਾਈਡ ਦਾ ਕੱਪੜਾ ਰਹਿ ਗਿਆ, ਜੇ ਕਿਸੇ ਭੈਣ ਨੇ ਲੈਣਾ ਤਾਂ ਤੁਸੀਂ ਲੈ ਸਕਦੇ ਹੋ। ਇਸ ਤੋਂ ਬਾਅਦ ਹੈ ਨਾ, ਹੁਣ ਗਰਮੀ ਦਾ ਸੀਜ਼ਨ ਹੈ, ਇਹ ਕਲਰ ਨਹੀਂ ਆਉਂਦੇ ਜੀ। ਦੇਖੋ, ਇਹਦੇ ਨਾਲ ਆਪਾਂ ਨੇ ਅਰਜਨ ਕਰੇਪ ਦੀ ਰੱਖੀ ਹੈ ਜੀ ਸਲਵਾਰ, ਕਰੇਪ ਮਿਲੂਗੀ ਜੀ ਤੁਹਾਨੂੰ ਵਧੀਆ ਪਿਓਰ ਵਾਲੀ। ਇਹਦੇ ਨਾਲ ਚਨੂਨ ਦਾ ਰੱਖਿਆ ਆਪਾਂ ਨੇ ਦੁਪੱਟਾ, ਇਸ ਤਰ੍ਹਾਂ ਇਹਨੂੰ ਗੋਲਡਨ ਲੇਸ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ। ਢਾਈ ਮੀਟਰ ਦਾ ਤੁਹਾਨੂੰ ਖੁੱਲਾ ਡੁੱਲਾ ਵਧੀਆ ਚਨੂਨ ਦਾ ਦੁਪੱਟਾ ਮਿਲੂਗਾ। ਜਿਨ੍ਹਾਂ ਭੈਣਾਂ ਕੋਲੇ ਮੇਰੇ ਚਨੂਨ ਦੇ ਦੁਪੱਟੇ ਬਾਗੇ ਹਨ, ਉਹਨਾਂ ਨੂੰ ਪਤਾ ਹੈ ਵੀ ਕਿਵੇਂ ਦਾ ਦੁਪੱਟਾ ਮਿਲ ਦਿੰਦੇ ਨੇ ਦੀਦੀ ਸੂਟ ਨਾਲ ਲਾ ਕੇ। ਅਸੀਂ ਆਪਦੇ ਵੱਲੋਂ ਫੁੱਲ ਗਰੰਟੀ ਦੇ ਸੂਟ ਤਿਆਰ ਕਰਕੇ ਦਿੰਦੇ ਹਾਂ ਜੀ। ਕਿਤੇ ਭਾਵੇਂ ਕੋਈ ਮਾੜੀ ਮੋਟੀ ਮਿਸਟੇਕ ਰਹਿ ਜੇ ਹਨਾ, ਜਾਂ ਕਾਹਲੀ ਹੁੰਦੀ ਹੈ, ਨਹੀਂ ਪਤਾ ਲੱਗਦਾ, ਭੁਲੇਖਾ ਲੱਗ ਜਾਂਦਾ, ਤਾਂ ਕਰਕੇ ਹੋ ਜੇ।
ਚਲੋ।
ਚਲੋ ਜੀ, ਇਹ ਆ ਔਰਗੈਂਜਾ ਦਾ ਸੂਟ, ਆਪਾਂ ਤੁਹਾਨੂੰ ਦੱਸਿਆ। ਇਹਦੇ ਨਾਲ ਪਿਓਰ ਦੀ ਰੱਖੀ ਹੈ ਸਲਵਾਰ, ਚਨੂਨ ਦਾ ਕਮੀਜ਼ ਹੈ, ਪਿਓਰ ਔਰਗੈਂਜਾ ਦਾ ਸੂਟ ਹੈ। ਇਹਦਾ ਪ੍ਰਾਈਸ ਰਹੂਗਾ ਜੀ ਤੇਤੀ ਸੌ ਰੁਪਏ ਦੁਪੱਟੇ ਨਾਲ। ਜੇ ਤੁਸੀਂ ਦੁਪੱਟਾ ਨਹੀਂ ਲਗਵਾਉਣਾ ਤਾਂ ਤੁਸੀਂ ਦੁਪੱਟਾ ਸਕਿਪ ਕਰ ਸਕਦੇ ਹੋ, ਫਿਰ ਪ੍ਰਾਈਸ ਹੈ ਜਿਹੜਾ ਤੁਹਾਡਾ ਘਟ ਜਾਊਗਾ। ਇੱਕ ਔਰਗੈਂਜਾ ਦੇ ਵਿੱਚ ਆਪਣੇ ਕੋਲ ਇਹ ਕਲਰ ਹੈ ਜੀ ਗ੍ਰੀਨ। ਦੇਖੋ, ਜੇ ਤੁਸੀਂ ਇਹਦੇ ਨਾਲ ਮੈਚਿੰਗ ਸਲਵਾਰ ਕਰਵਾਉਣੀ ਹੈ ਤਾਂ ਉਹ ਵੀ ਕਰਵਾ ਸਕਦੇ ਹੋ, ਚਾਹੇ ਔਰਗੈਂਜਾ ਦੀ ਕਰਵਾ ਲਓ, ਚਾਹੇ ਕਰੇਪ ਦੀ ਕਰਵਾ ਲਓ। ਜੇ ਤੁਸੀਂ ਵੀ ਹੈ ਨਾ ਵੀ ਘੱਟ ਏਜ ਵੱਧ ਏਜ ਵਾਲਿਆਂ ਨੇ ਪਾਉਣੀ ਹੈ ਤਾਂ ਇਸ ਤਰ੍ਹਾਂ ਸਕਿਨ ਕਲਰ ਦੀ ਸਲਵਾਰ ਨਾਲ ਸਕਿਨ ਕਲਰ ਦਾ ਦੁਪੱਟਾ ਹੋ ਜੂ, ਉਹ ਵੀ ਰੈਡੀ ਕਰਵਾ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਆਲ ਓਵਰ ਅਠਾਰਾਂ ਸੌ ਰੁਪਏ, ਮੈਚਿੰਗ ਸੂਟ ਦਾ ਪ੍ਰਾਈਸ ਰਹੂਗਾ ਪੰਦਰਾਂ ਸੌ। ਇਹਦੇ ਵਿੱਚ ਇੱਕ ਹੈਗਾ ਜੀ ਬਲੈਕ ਕਲਰ, ਇਸ ਤਰ੍ਹਾਂ ਦੇਖੋ ਬਰੀਕ ਪ੍ਰਿੰਟ, ਬਹੁਤ ਸੋਹਣਾ ਗਰਲਸ ਜੀ ਲੁੱਕ ਦਾ ਸੂਟ ਹੈ ਇਹ। ਦੇਖੋ, ਇੱਕ ਹੈਗਾ ਜੀ ਇਹ ਔਰਗੈਂਜਾ ਦੇ ਵਿੱਚ, ਇਹ ਵੀ ਆਪਣੇ ਕੋਲੇ ਕਰੇਪ ਦੀ ਸਲਵਾਰ ਆ ਔਰ ਇਹਦੇ ਵਿੱਚ ਤਿੰਨ ਕਲਰ ਨੇ ਜੀ, ਪੀਚ ਕਲਰ ਹੈ ਇਹਦੇ ਵਿੱਚ, ਇੱਕ ਯੈਲੋ ਕਲਰ ਹੈ, ਇੱਕ ਇਹ ਪਿਸਤਾ ਕਲਰ ਹੈ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਅਠਾਰਾਂ ਸੌ ਰੁਪਏ। ਚਲੋ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਸੂਟ ਆਪਣੇ ਆਰਡਰ ਕਰ ਸਕਦੇ ਹੋ WhatsApp। ਚਲੋ ਜੀ, ਮੈਂ ਤੁਹਾਨੂੰ ਪੰਜ ਛੇ ਸੂਟ ਦਿਖਾ ਦਿੱਤੇ ਨੇ। ਜੋ ਵੀ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।